ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਆ ਨੀਵਾਂ ਕੌਣ ਤੇ ਕਹਾਣੀ ਨੂੰ ਲਿਖਿਆ ਹੈ ਸੁਰਿੰਦਰ ਗੀਤ ਜੀ ਨੇ। ਕੈਲਗਰੀ ਦੇ ਇੱਕ ਪਾਰਕ ਦੇ ਵਿੱਚ ਇੱਕ ਬਜ਼ੁਰਗ ਜੋੜਾ ਬੈਠਾ। ਬਜ਼ੁਰਗ ਜੋੜੇ ਦਾ ਨਾਮ ਬਲਦੇਵ ਸਿੰਘ ਤੇ ਉਹਦੀ ਪਤਨੀ ਕਰਤਾਰ ਕੌਰ। ਬਲਦੇਵ ਸਿੰਘ ਆਪਣੀ ਪਤਨੀ ਕਰਤਾਰ ਕੌਰ ਨੂੰ ਕਹਿੰਦਾ ਕਿ ਕਰਤਾਰ ਕੁਰੇ, ਤੇਰੇ ਕੋਟ ਦੀ ਜੇਬ ਦੇ ਵਿੱਚ ਮਿੱਠੀਆਂ ਗੋਲੀਆਂ ਹੁੰਦੀਆਂ ਨੇ, ਜੇ ਹੈਗੀ ਆ ਤਾਂ ਇੱਕ ਗੋਲੀ ਮੈਨੂੰ ਦੇ ਕੱਢ ਕੇ। ਕਰਤਾਰ ਕੌਰ ਆਪਣੇ ਕੋਟ ਦੀ ਜੇਬ ਦੇ ਵਿੱਚ ਹੱਥ ਮਾਰਦੀ ਆ ਤਾਂ ਉਹਨੂੰ ਚਾਰ ਮਿੱਠੀਆਂ ਗੋਲੀਆਂ ਮਿਲਦੀਆਂ, ਜਿਹਦੇ ਵਿੱਚੋਂ ਉਹ ਇੱਕ ਗੋਲੀ ਆਪਣੇ ਪਤੀ ਬਲਦੇਵ ਸਿੰਘ ਨੂੰ ਦਿੰਦੀ ਹੈ ਤੇ ਇੱਕ ਆਪਣੇ ਮੂੰਹ 'ਚ ਪਾ ਲੈਂਦੀ ਆ। ਅਸਲ ਦੇ ਵਿੱਚ ਬਲਦੇਵ ਸਿੰਘ ਤੇ ਕਰਤਾਰ ਕੌਰ ਪਾਰਕ ਦੇ ਵਿੱਚ ਕਿਉਂ ਬੈਠੇ ਸੀ? ਬਲਦੇਵ ਸਿੰਘ ਤੇ ਕਰਤਾਰ ਕੌਰ ਵਿਜ਼ਟਰ ਵੀਜ਼ੇ ਤੇ ਕੈਨੇਡਾ ਆਏ ਹੋਏ ਸੀ ਤੇ ਉਹਨਾਂ ਦੀ ਨੂੰਹ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਸੀ ਤੇ ਉਹ ਇੱਕ ਪਾਰਕ ਦੇ ਵਿੱਚ ਬੈਠੇ ਚਿੰਤਾ ਦੇ ਵਿੱਚ ਬੈਠੇ ਇਹ ਸੋਚ ਰਹੇ ਸੀ ਕਿ ਹੁਣ ਤਾਂ ਦਿਨ ਆ, ਰਾਤ ਨੂੰ ਤਾਂ ਇੱਥੇ ਠੰਡ ਹੋ ਜਾਣੀ ਆ, ਵੀ ਆਪਾਂ ਰਾਤ ਨੂੰ ਕਿੱਧਰ ਜਾਵਾਂਗੇ। ਵੈਸੇ ਤਾਂ ਗਰਮੀਆਂ ਦੇ ਦਿਨ ਸੀ, ਪਰ ਕੈਨੇਡਾ ਦੇ ਵਿੱਚ ਗਰਮੀਆਂ ਦੇ ਦਿਨਾਂ ਦੇ ਵਿੱਚ ਵੀ ਠੰਡ ਹੁੰਦੀ ਆ ਤੇ ਰਾਤ ਨੂੰ ਹੋਰ ਵੀ ਜ਼ਿਆਦਾ ਠੰਡ ਹੋ ਜਾਂਦੀ ਆ। ਉਹ ਕਹਿੰਦਾ ਕਿ ਦੋ ਗੋਲੀਆਂ ਨੇ, ਤੂੰ ਸਾਂਭ ਕੇ ਰੱਖ, ਇਹ ਆਪਾਂ ਫੇਰ ਖਾ ਲਾਂਗੇ, ਕਿਉਂਕਿ ਉਹਨਾਂ ਦਾ ਮੂੰਹ ਸੁੱਕ ਰਿਹਾ ਸੀ ਤੇ ਉਹਨਾਂ ਨੂੰ ਭੁੱਖ ਵੀ ਲੱਗੀ ਸੀ। ਉਹ ਮਿੱਠੀਆਂ ਗੋਲੀਆਂ ਚੂਸ ਕੇ ਆਪਣਾ ਸਮਾਂ ਲੰਘਾ ਰਹੇ ਸੀ। ਭਾਵੇਂ ਕਿ ਉਹ ਇੱਕ ਹੋਟਲ ਦੇ ਸਾਹਮਣੇ ਬੈਠੇ ਸੀ, ਟਿਮ ਹੋਰਟਨ ਜਿਨ੍ਹਾਂ ਦੇ ਵਿੱਚ ਕੌਫੀ ਮਿਲਦੀ ਆ, ਉਹਦੇ ਸਾਹਮਣੇ ਬੈਠੇ ਸੀ, ਪਰ ਉਹਨਾਂ ਦੀ ਜੇਬ ਦੇ ਵਿੱਚ ਇੰਨੇ ਪੈਸੇ ਹੈ ਨਹੀਂ ਸੀ ਕਿ ਉਹ ਜਾ ਕੇ ਕੌਫੀ ਪੀ ਸਕਣ। $10 ਸੀ ਉਹਨਾਂ ਦੀ ਜੇਬ ਦੇ ਵਿੱਚ ਤੇ $10 ਨਾਲ ਕੁਛ ਵੀ ਨਹੀਂ ਬਣਨਾ ਸੀ। ਇਸੇ ਤਰ੍ਹਾਂ ਸੋਚਾਂ ਦੇ ਵਿੱਚ ਬੈਠੇ ਆ ਉਹ। ਬਲਦੇਵ ਸਿੰਘ ਉੱਠ ਕੇ ਤੁਰਨ ਫਿਰਨ ਲੱਗ ਜਾਂਦਾ ਤੇ ਮੂੰਹ ਦੇ ਵਿੱਚ ਪਾਈ ਆਪਣੀ ਜਿਹੜੀ ਮਿੱਠੀ ਗੋਲੀ ਆ ਉਹ ਚੂਸ ਰਿਹਾ ਹੁੰਦਾ। ਜਦੋਂ ਉਹ ਤੁਰਿਆ ਫਿਰਦਾ ਤਾਂ ਇੱਕ ਪੱਤਾ ਡਿੱਗਦਾ ਉੱਪਰ ਦਰਖਤ ਤੋਂ ਤੇ ਉਹਦੇ ਮੋਢੇ ਤੇ ਡਿੱਗਦਾ। ਡਿੱਗਦੇ ਡਿੱਗਦੇ ਪੱਤੇ ਨੂੰ ਬਲਦੇਵ ਸਿੰਘ ਆਪਣੀ ਮੁੱਠੀ 'ਚ ਲੈ ਲੈਂਦਾ ਤੇ ਆਪਣੇ ਹੱਥ 'ਚ ਫੜ ਕੇ ਵੇਖਦਾ। ਫਿਰ ਉਹ ਆਪਣੇ ਆਪ ਨੂੰ ਉਸ ਟੁੱਟੇ ਹੋਏ ਪੱਤੇ ਦੀ ਤਰ੍ਹਾਂ ਮਹਿਸੂਸ ਕਰਦਾ, ਜਿਵੇਂ ਉਹ ਪੱਤਾ ਉੱਪਰੋਂ ਟੁੱਟ ਕੇ ਨੀਚੇ ਡਿੱਗਿਆ ਤਾਂ ਉਹਦਾ ਕੋਈ ਟਿਕਾਣਾ ਨਹੀਂ ਸੀ, ਧਰਤੀ ਤੇ ਉਹ ਡਿੱਗ ਜਾਣਾ ਸੀ। ਇਸੇ ਤਰ੍ਹਾਂ ਹੀ ਬਲਦੇਵ ਸਿੰਘ ਆਪਣੇ ਬਾਰੇ ਸੋਚ ਰਿਹਾ ਸੀ ਕਿ ਮੈਂ ਵੀ ਇਸੇ ਤਰ੍ਹਾਂ ਟਾਹਣੀ ਤੋਂ ਟੁੱਟਿਆ ਹੋਇਆ ਪੱਤਾ, ਜਿਹਦਾ ਕੋਈ ਟਿਕਾਣਾ ਨਹੀਂ ਤੇ ਇਹ ਨਹੀਂ ਪਤਾ ਮੈਂ ਕਿੱਥੇ ਡਿੱਗ ਜਾਣਾ। ਇਹਨਾਂ ਸੋਚਾਂ ਸੋਚਦਾ ਸੋਚਦਾ ਉਹ ਇੱਕ ਹੋਰ ਬੈਂਚ ਪਿਆ ਸੀ, ਉਹ 'ਤੇ ਬੈਠਾ ਤੇ ਕਰਤਾਰ ਕੌਰ ਆ ਜਿਹੜੀ ਉਹ ਆਪਣੇ ਪਤੀ ਨੂੰ ਇਸ ਤਰ੍ਹਾਂ ਉਦਾਸ ਵੇਖ ਕੇ ਉਹਦੇ ਕੋਲ ਦੂਸਰੇ ਬੈਂਚ ਤੇ ਆ ਜਾਂਦੀ ਆ।
ਫਿਰ ਕਰਤਾਰ ਕੌਰ ਕਹਿੰਦੀ ਆ ਕਿ ਹੁਣ ਇੱਥੇ ਕਿੰਨਾ ਕੁ ਚਿਰ ਬੈਠੇ ਰਹਾਂਗੇ, ਹੁਣ ਫਿਰ ਕੀ ਸੋਚਿਆ? ਤਾਂ ਬਲਦੇਵ ਸਿੰਘ ਕਹਿੰਦਾ ਕਿ ਸੋਚਣਾ ਕੀ ਆ, ਸੰਦੀਪ ਨੂੰ ਫੋਨ ਕਰੀਏ। ਤਾਂ ਉਹ ਕਹਿੰਦੀ ਵੀ ਵੇਖ ਲੈ ਚੱਲ ਸੰਦੀਪ ਨੂੰ ਫੋਨ ਕਰਕੇ। ਪਰ ਜਿਹੜਾ ਬਲਦੇਵ ਸਿੰਘ ਆ, ਉਹ ਫੋਨ ਕਰਦਾ ਕਰਦਾ ਰੁਕ ਜਾਂਦਾ। ਹੁਣ ਅਸਲ ਕਹਾਣੀ ਕੀ ਸੀ? ਬਲਦੇਵ ਸਿੰਘ ਤੇ ਕਰਤਾਰ ਕੌਰ ਉੱਥੇ ਕਿਉਂ ਬੈਠੇ ਸੀ? ਉਹਨਾਂ ਦੀ ਨੂੰਹ ਨੇ ਉਹਨੂੰ ਘਰੋਂ ਕਿਉਂ ਕੱਢਿਆ ਸੀ? ਦਰਅਸਲ ਬਲਦੇਵ ਸਿੰਘ ਦੇ ਦੋ ਪੁੱਤਰ ਸੀ, ਜੋਰਾਵਰ ਸਿੰਘ ਤੇ ਛੋਟਾ ਸਤਨਾਮ। ਇਹਨਾਂ ਨੇ ਜੋਰਾਵਰ ਸਿੰਘ ਤੇ ਪੈਸੇ ਲਾਏ, ਪੈਸੇ ਲਾ ਕੇ ਇਹਨਾਂ ਨੂੰ ਕੈਨੇਡਾ ਭੇਜ ਦਿੱਤਾ। ਕੈਨੇਡਾ ਭੇਜਣ ਤੋਂ ਬਾਅਦ ਉਹਦਾ ਵਿਆਹ ਕਰ ਦਿੱਤਾ। ਜੋਰਾਵਰ ਸਿੰਘ ਨੇ ਕੈਨੇਡਾ ਆ ਕੇ ਇੰਨੀ ਕੁ ਮਿਹਨਤ ਕੀਤੀ ਕਿ ਉਹਨੇ ਆਪਣੇ ਛੋਟੇ ਭਰਾ ਸਤਨਾਮ ਸਿੰਘ ਲਈ ਕੋਠੀ ਬਣਾ ਦਿੱਤੀ, ਟਰੈਕਟਰ ਲੈ ਦਿੱਤਾ ਤੇ ਖੇਤੀਬਾੜੀ ਦੇ ਸਾਰੇ ਸੰਦ ਬਣਾ ਦਿੱਤੇ। ਕਹਿਣ ਤੋਂ ਭਾਵ ਕਿ ਜੋਰਾਵਰ ਸਿੰਘ ਨੇ ਕੈਨੇਡਾ ਦੇ ਵਿੱਚ ਆਪਣੇ ਲਈ ਵੀ ਮਿਹਨਤ ਕੀਤੀ, ਆਪਣਾ ਘਰ ਬਣਾਇਆ, ਆਪਣੀ ਪਤਨੀ ਦੇ ਖਰਚੇ ਹਨਾ, ਤੇ ਉਹ ਪਿੰਡ ਵੀ ਪੂਰੇ ਮਤਲਬ ਪੈਸੇ ਭੇਜਦਾ ਰਿਹਾ। ਜਿਹੜੀ ਕਰਤਾਰ ਕੌਰ ਨੇ ਕਦੇ ਸਰਦੀਆਂ ਗਰਮੀਆਂ ਨਹੀਂ ਸੀ ਵੇਖੀਆਂ, ਸੂਟ ਨਹੀਂ ਸੀ ਬਣਾਇਆ, ਆਪਣੇ ਪੁੱਤ ਦੇ ਕੈਨੇਡਾ ਆਉਣ ਤੋਂ ਬਾਅਦ ਪਿੰਡ ਦੇ ਵਿੱਚ ਉਹ ਵੀ ਪੂਰਾ ਮਤਲਬ ਚੜ੍ਹਾਈ ਹੋ ਗਈ ਸੀ। ਅਸਲੀ ਡਸ਼ੀਨ, ਪਿਓਰ ਡਸ਼ੀਨ ਦਾ ਉਹਨੂੰ ਮਤਲਬ ਪਤਾ ਲੱਗ ਗਿਆ ਸੀ, ਜਿਹਨੇ ਕਦੇ ਟੈਰੀਕਾਟ ਦੇ ਕੱਪੜੇ ਨਹੀਂ ਸੀ ਲਾਏ। ਵਧੀਆ ਉਹਨਾਂ ਨੇ ਕੋਠੀ ਬਣਾ ਲਈ ਤੇ ਵਧੀਆ ਰਸੋਈ ਬਣਾ ਲਈ। ਚੁੱਲ੍ਹੇ ਤੇ ਮੱਥਾ ਮਾਰਦੀ ਕਰਤਾਰ ਕੌਰ ਜਦੋਂ ਆਪਣੀ ਸਟੈਂਡਿੰਗ ਕਿਚਨ ਦੇ ਵਿੱਚ ਖੜ੍ਹ ਕੇ ਕੰਮ ਕਰਦੀ, ਤਾਂ ਉਹਨੂੰ ਉਹ ਕਿਸੇ ਮਹਿਲ ਤੋਂ ਘੱਟ ਨਾ ਲੱਗਦੀ। ਆਂਢ ਗੁਆਂਢ ਦੀਆਂ ਔਰਤਾਂ ਦੇ ਵਿੱਚ ਉਹ ਪੂਰੀ ਸ਼ੇਖੀ ਮਾਰਦੀ, ਗੱਲਾਂ ਕਰਦੀ ਤੇ ਉਹਨਾਂ ਨੂੰ ਦੱਸਦੀ ਕਿ ਜ਼ਿੰਦਗੀ ਕਿਵੇਂ ਸੰਵਾਰੀ ਜਾਂਦੀ ਆ। ਪਿੰਡ ਦੇ ਵਿੱਚ ਉਹ ਬੋਚ-ਬੋਚ ਪੱਬ ਧਰਦੀ ਤੇ ਉਹਨੂੰ ਇਹ ਲੱਗਦਾ ਵੀ ਜਦੋਂ ਮੈਂ ਤੁਰਦੀ ਆ ਤਾਂ ਸਾਰੇ ਮੇਰੇ ਵੱਲ ਹੀ ਵੇਖਦੇ ਆ। ਜਦੋਂ ਕਿਸੇ ਨੇ ਗਰੀਬੀ ਕੱਟੀ ਹੁੰਦੀ ਆ ਤੇ ਗਰੀਬੀ ਕੱਟ ਕੇ ਬੰਦਾ ਮਿਹਨਤ ਨਾਲ ਅਮੀਰੀ ਦੇ ਵਿੱਚ ਪੈਰ ਧਰਦਾ ਜਾਂ ਕਹਿ ਲਓ ਆਪਣੇ ਸ਼ੌਂਕ ਪੂਰੇ ਕਰਦਾ, ਤਾਂ ਬੰਦੇ ਦੀ ਤੋਰ ਆ ਜਿਹੜੀ ਉਹ ਆਪ ਮੁਹਾਰੇ ਹੀ ਬਦਲ ਜਾਂਦੀ ਆ। ਹੁਣ ਬਲਦੇਵ ਸਿੰਘ ਤੇ ਕਰਤਾਰ ਕੌਰ ਨੇ ਆਪਣੇ ਛੋਟੇ ਬੇਟੇ ਸਤਨਾਮ ਸਿੰਘ ਨੂੰ ਵੀ ਵਧੀਆ ਘਰੇ ਵਿਆਹ ਲਿਆ ਸੀ, ਕਿਉਂਕਿ ਵਧੀਆ ਚੰਗੀ ਕੋਠੀ ਪਾਈ ਹੋਈ ਸੀ, ਜ਼ਮੀਨ ਵੀ ਹੈਗੀ ਸੀ। ਤੇ ਜਦੋਂ ਇੱਕ ਮੁੰਡਾ ਬਾਹਰ ਗਿਆ ਹੋਵੇ, ਮਿਹਨਤੀ ਹੋਵੇ ਤੇ ਪੈਸੇ ਪੂਸੇ ਭੇਜਦਾ ਹੋਵੇ, ਫਿਰ ਪਿੰਡ ਦੇ ਵਿੱਚ ਰੁਤਬਾ ਜਿਹੜਾ ਉਹ ਵਧੀਆ ਹੀ ਬਣ ਜਾਂਦਾ। ਚਲੋ ਕਰਤਾਰ ਕੌਰ ਦੀ ਦੂਜੀ ਨੂੰਹ ਆ ਜਾਂਦੀ ਹੈ ਤੇ ਕਰਤਾਰ ਕੌਰ ਆ ਜਿਹੜੀ ਉਹ ਪਿੰਡ ਦੇ ਵਿੱਚ ਸੈਰਾਂ ਗੈਰਾਂ ਕਰਦੀ ਰਹਿੰਦੀ ਆ ਤੇ ਉਹਦੀ ਨੂੰਹ ਘਰੇ ਕੰਮ ਕਰਦੀ ਆ। ਦਾ ਛੋਟਾ ਮੁੰਡਾ ਵਿਆਹਿਆ ਜਾਂਦਾ ਤਾਂ ਉਸ ਤੋਂ ਬਾਅਦ ਜੋਰਾਵਰ ਸਿੰਘ ਆਪਣੇ ਮੰਮੀ ਪਾਪਾ ਦਾ ਵਿਜ਼ਟਰ ਵੀਜ਼ਾ ਲਵਾ ਲੈਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਵੀ ਕੈਨੇਡਾ ਦੀ ਸੈਰ ਕਰ ਲਓ। ਚਲੋ ਬਲਦੇਵ ਸਿੰਘ ਤੇ ਕਰਤਾਰ ਕੌਰ ਕੈਨੇਡਾ ਆ ਜਾਂਦੇ ਆ। ਕੈਨੇਡਾ ਆ ਕੇ ਉਹ ਆਪਣੇ ਪੁੱਤ ਨੂੰਹ ਨਾਲ ਰਹਿੰਦੇ ਆ, ਵਧੀਆ ਖੁਸ਼ ਰਹਿੰਦੇ ਆ। ਪਰ ਬਲਦੇਵ ਸਿੰਘ ਆ ਜਿਹੜਾ ਉਹ ਉਹਦੀ ਜ਼ਬਾਨ ਜਿਹੜੀ ਕੰਟਰੋਲ 'ਚ ਨਹੀਂ ਰਹਿੰਦੀ ਸੀ ਤੇ ਉਹ ਦੂਜਿਆਂ ਤੇ ਹੁਕਮ ਝਾੜਦਾ ਰਹਿੰਦਾ ਸੀ। ਪਿੰਡ ਵਾਲਾ ਮੁੰਡਾ ਤਾਂ ਉਹਦਾ ਰੋਹਬ ਸਹਿ ਲੈਂਦਾ ਸੀ, ਜਿਵੇਂ ਉਹਨੂੰ ਕਹਿੰਦਾ ਸੀ ਉਹ ਕਰ ਲੈਂਦਾ ਸੀ, ਪਰ ਇੱਥੇ ਆ ਕੇ ਵੀ ਉਹ ਆਪਣੀ ਨੰਬਰਦਾਰੀ ਘੋਟਣੋਂ ਨਹੀਂ ਹਟਦਾ ਸੀ। ਕਹਿੰਦੇ ਹੁੰਦੇ ਆ ਕਿ ਕਿਸੇ ਬੰਦੇ ਦੀ ਜ਼ੁਬਾਨ ਆ, ਉਹਨੂੰ ਰਾਜਾ ਵੀ ਬਣਾ ਸਕਦੀ ਆ ਤੇ ਉਹਨੂੰ ਭਿਖਾਰੀ ਵੀ ਬਣਾ ਸਕਦੀ ਆ। ਬਲਦੇਵ ਸਿੰਘ ਦੀ ਜ਼ੁਬਾਨ ਵੱਸ 'ਚ ਨਹੀਂ ਰਹਿੰਦੀ ਸੀ, ਜਿਹਦੇ ਕਰਕੇ ਕਰਤਾਰ ਕੌਰ ਨੂੰ ਵੀ ਨਮੋਸ਼ੀ ਸਹਿਣੀ ਪੈਂਦੀ ਸੀ। ਉਹ ਬਿਨਾਂ ਗੱਲੋਂ ਕੈਨੇਡਾ ਦੇ ਵਿੱਚ ਆ ਕੇ ਆਪਣੇ ਪੁੱਤ ਨੂੰ ਤੇ ਰੋਕਾ ਟੋਕੀ ਕਰਦਾ ਸੀ।
ਹਰਲੀਨ ਸੀ ਜਿਹੜੀ, ਉਹ ਆਪਣੇ ਸਹੁਰੇ ਨੂੰ ਕਹਿ ਦਿੰਦੀ ਸੀ ਕਿ ਪਾਪਾ ਜੀ, ਤੁਹਾਨੂੰ ਰੋਟੀ ਚਾਹੀਦੀ ਆ, ਵਧੀਆ ਰੋਟੀ ਤੁਹਾਨੂੰ ਮਿਲ ਜਾਂਦੀ ਆ, ਜਦੋਂ ਤੁਸੀਂ ਇੱਥੇ ਨਹੀਂ ਸੀ ਉਦੋਂ ਵੀ ਅਸੀਂ ਆਪਣਾ ਕੰਮ ਕਰਦੇ ਸੀ ਨਾ, ਤੁਸੀਂ ਸਾਡੇ ਕੰਮ 'ਚ ਟੋਕ ਟਕਾਈ ਨਾ ਕਰਿਆ ਕਰੋ। ਤਾਂ ਉਹ ਕਿਹਾ ਕਰੇ ਵੀ ਦੇਖ ਕੁੜੀਏ, ਤੈਨੂੰ ਸਾਡੀ ਗੱਲ 'ਚ ਬੋਲਣ ਦੀ ਲੋੜ ਨਹੀਂ ਪਿਓ ਪੁੱਤਾਂ ਦੀ 'ਚ, ਤੈਨੂੰ ਨਹੀਂ ਪਤਾ ਅਸੀਂ ਆਪਣੇ ਪੁੱਤ ਨੂੰ ਪੜ੍ਹਾ ਲਿਖਾ ਕੇ ਕੈਨੇਡਾ ਭੇਜਿਆ, ਫਿਰ ਤੇਰੇ ਨਾਲ ਵਿਆਹਿਆ, ਤੂੰ ਇਹ ਕਿਵੇਂ ਸੋਚ ਸਕਦੀ ਆ ਵੀ ਮੈਂ ਆਪਣੇ ਪੁੱਤ ਦੀ ਟੋਕ ਟਕਾਈ ਨਾ ਕਰੂੰ। ਹਰਲੀਨ ਇਹਨਾਂ ਗੱਲਾਂ ਤੋਂ ਖਿਝ ਜਾਂਦੀ ਸੀ, ਪਰ ਜੋਰਾਵਰ ਸਿੰਘ ਆਪਣੀ ਪਤਨੀ ਹਰਲੀਨ ਨੂੰ ਸਮਝਾ ਦਿੰਦਾ ਸੀ ਕਿ ਤੂੰ ਫਿਕਰ ਨਾ ਕਰਿਆ ਕਰ, ਇਹਨਾਂ ਦਾ ਤਾਂ ਸੁਭਾਅ ਹੀ ਇੱਦਾਂ ਬਣ ਗਿਆ, ਇਹਨਾਂ ਨੂੰ ਆਪਾਂ ਬਦਲ ਨਹੀਂ ਸਕਦੇ। ਚਲੋ, ਬਲਦੇਵ ਸਿੰਘ ਤੇ ਕਰਤਾਰ ਕੌਰ ਨੂੰ ਆਇਆਂ ਨੂੰ 2-3 ਮਹੀਨੇ ਹੋ ਜਾਂਦੇ ਆ, ਤਾਂ ਅਚਾਨਕ ਜੋਰਾਵਰ ਸਿੰਘ ਦੇ ਪੇਟ ਦੇ ਵਿੱਚ ਦਰਦ ਹੁੰਦਾ। ਇੱਕ ਹਫ਼ਤਾ ਉਹਨੇ ਦਰਦ ਦੀਆਂ ਗੋਲੀਆਂ ਲੈ ਲੈ ਕੇ ਟਾਈਮ ਪਾਸ ਕੀਤਾ, ਪਰ ਜਦੋਂ ਇਹ ਦਰਦ ਰੋਜ਼ ਹੁੰਦਾ, ਪੇਨ ਕਿਲਰ ਲੈਣ ਤੋਂ ਬਾਅਦ ਥੋੜ੍ਹਾ ਟਾਈਮ ਠੀਕ ਰਹਿੰਦਾ, ਫਿਰ ਹੁੰਦਾ, ਤਾਂ ਉਹਨੇ ਹਰਲੀਨ ਨੂੰ ਕਿਹਾ, ਹਰਲੀਨ, ਮੇਰਾ ਪੇਟ ਦਰਦ ਸਹੀ ਨਹੀਂ। ਹਰਲੀਨ ਕਹਿੰਦੀ ਕਿ ਆਪਾਂ ਨੂੰ ਟੈਸਟ ਕਰਾਉਣੇ ਚਾਹੀਦੇ ਆ, ਕਿਉਂਕਿ ਜੇ ਨਾਰਮਲ ਪੇਨ ਹੁੰਦਾ ਤਾਂ ਪੇਟ ਦਰਦ ਠੀਕ ਹੋ ਜਾਣਾ ਸੀ। ਚਲੋ, ਉਹ ਇੱਕ ਦਿਨ ਹਸਪਤਾਲ ਜਾਂਦੇ ਨੇ, ਡਾਕਟਰ ਅਲਟਰਾਸਾਊਂਡ ਕਰਾਉਣ ਨੂੰ ਕਹਿੰਦੇ ਆ। ਅਲਟਰਾਸਾਊਂਡ ਕਰਾਉਂਦੇ ਆ ਤਾਂ ਉਹਦੇ 'ਚ ਕੁਛ ਨਹੀਂ ਆਉਂਦਾ। ਫਿਰ ਉਸ ਤੋਂ ਬਾਅਦ MRI ਕਰਾਈ ਜਾਂਦੀ ਆ। MRI ਜਦੋਂ ਹੁੰਦੀ ਆ ਤਾਂ ਡਾਕਟਰ ਦੱਸਦੇ ਆ ਕਿ ਜੋਰਾਵਰ ਸਿੰਘ ਦੇ ਮਿਹਦੇ ਦੇ ਵਿੱਚ ਕੈਂਸਰ ਆ ਤੇ ਉਹ ਚੌਥੀ ਸਟੇਜ ਦੇ ਵਿੱਚ ਪਹੁੰਚ ਚੁੱਕਿਆ, ਉਹ ਬਸ ਥੋੜ੍ਹਾ ਟਾਈਮ ਹੀ ਜਿਉਂਦਾ ਰਹੂਗਾ। ਇਹ ਸੁਣ ਕੇ ਜੋਰਾਵਰ ਸਿੰਘ ਤੇ ਹਰਲੀਨ ਆ ਜਿਹੜੀ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਬਲਦੇਵ ਸਿੰਘ ਨੂੰ ਵੀ ਇਸ ਗੱਲ ਦਾ ਦੁੱਖ ਲੱਗਦਾ, ਕਿਉਂਕਿ ਪਰਿਵਾਰ ਦਾ ਜਦੋਂ ਪਰਿਵਾਰ ਹੱਸਦਾ ਵਸਦਾ ਹੋਵੇ ਤੇ ਅਚਾਨਕ ਕਿਸੇ ਨੂੰ ਇੰਨੀ ਭੈੜੀ ਬਿਮਾਰੀ ਲੱਗ ਜਾਵੇ ਤਾਂ ਫਿਰ ਦੁੱਖ ਹੋਣਾ ਤਾਂ ਸੁਭਾਵਿਕ ਆ। ਹਰਲੀਨ ਨੇ ਜੋਰਾਵਰ ਸਿੰਘ ਦਾ ਕਾਫੀ ਇਲਾਜ ਕਰਾਇਆ, ਪਰ ਡਾਕਟਰਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਠੀਕ ਹੈ, ਕੁਛ ਸਮੇਂ ਲਈ ਇਹਨੂੰ ਦਰਦ ਤੋਂ ਰਾਹਤ ਮਿਲ ਸਕਦੀ ਆ ਦਵਾਈਆਂ ਨਾਲ, ਪਰ ਇਹ ਠੀਕ ਨਹੀਂ ਹੋ ਸਕਦਾ। 2-3 ਮਹੀਨੇ ਲਮਕਣ ਤੋਂ ਬਾਅਦ ਜੋਰਾਵਰ ਸਿੰਘ ਦੀ ਦਰਦਨਾਕ ਮੌਤ ਹੋ ਜਾਂਦੀ ਆ। ਜੋਰਾਵਰ ਸਿੰਘ ਦੀ ਮੌਤ ਨੇ ਹਰਲੀਨ ਨੂੰ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਸੀ, ਕਿਉਂਕਿ ਬੇਗਾਨੇ ਦੇਸ਼ ਦੇ ਵਿੱਚ ਉਹਦਾ ਜੋਰਾਵਰ ਸਿੰਘ ਤੋਂ ਬਿਨਾਂ ਹੈ ਵੀ ਕੌਣ ਸੀ। ਚਲੋ, ਜ਼ਿੰਦਗੀ ਹੈ ਜਿਹੜੀ, ਇਹ ਕਿਸੇ ਦੇ ਮਰਨ ਨਾਲ ਮੁੱਕਦੀ ਨਹੀਂ। ਕੈਨੇਡਾ ਵਰਗੇ ਦੇਸ਼ ਦੇ ਵਿੱਚ ਤਾਂ ਵੈਸੇ ਵੀ ਕਿਸੇ ਕੋਲ ਇੰਨਾ ਟਾਈਮ ਨਹੀਂ ਕਿ ਉਹ ਆਪਣਿਆਂ ਦੀ ਮੌਤ ਦਾ ਵੀ ਅਫਸੋਸ ਕਰ ਸਕੇ। ਇੱਕ ਹਫ਼ਤੇ ਬਾਅਦ ਹਰਲੀਨ ਫਿਰ ਆਪਣੇ ਆਪ ਨੂੰ ਸੰਭਾਲਦੀ ਆ, ਕੰਮ ਤੇ ਜਾਂਦੀ ਆ, ਕਿਉਂਕਿ ਘਰ ਦੇ ਵਿੱਚ ਉਹ ਇਕੱਲੀ ਨਹੀਂ, ਦੋ ਬਜ਼ੁਰਗ ਵੀ ਸੀ ਜਿਨ੍ਹਾਂ ਦਾ ਵੀ ਰੋਟੀ ਪਾਣੀ ਦਾ ਖਰਚਾ ਸੀ। ਵੈਸੇ ਵੀ ਉਸ ਦੇਸ਼ ਦੇ ਵਿੱਚ ਵਿਹਲੇ ਬਹਿ ਕੇ ਟਾਈਮ ਪਾਸ ਨਹੀਂ ਹੁੰਦਾ। ਹਰਲੀਨ ਕੰਮ ਤੇ ਜਾਂਦੀ ਆ। ਹੁਣ ਬਲਦੇਵ ਸਿੰਘ ਆ ਜਿਹੜਾ, ਉਹ ਜ਼ਿਆਦਾ ਇੰਟਰਫੇਅਰ ਕਰਦਾ ਘਰ ਦੇ ਵਿੱਚ, ਤੇ ਉਹ ਗੱਲ-ਗੱਲ ਤੇ ਹਰਲੀਨ ਨੂੰ ਕਹਿੰਦਾ ਕਿ ਜਦੋਂ ਮੇਰਾ ਪੁੱਤ ਜਿਉਂਦਾ ਸੀ ਤਾਂ ਉਹ ਮੈਨੂੰ ਰੋਜ਼ ਕਿੰਨੇ ਕਿੰਨੇ ਡਾਲਰ ਦੇਈ ਰੱਖਦਾ ਸੀ। ਤੂੰ ਕੰਮ ਤੇ ਜਾਂਦੀ ਆ ਹਨਾ, ਤੂੰ ਸਿਰਫ ਉਹ ਚੀਜ਼ਾਂ ਲੈ ਕੇ ਆਉਂਦੀ ਆ ਜਿਹੜੀਆਂ ਘਰ ਦੇ ਵਿੱਚ ਚਾਹੀਦੀਆਂ, ਤੂੰ ਸਾਨੂੰ ਕਦੇ ਡਾਲਰ ਨਹੀਂ ਦਿੰਦੀ।
ਹਰਲੀਨ ਕਹਿੰਦੀ, ਦੇਖੋ ਪਾਪਾ ਜੀ, ਮੈਂ ਇਸ ਘਰ ਦੀਆਂ ਕਿਸ਼ਤਾਂ ਵੀ ਭਰਨੀਆਂ, ਮੇਰੀਆਂ ਹੋਰ ਵੀ ਜ਼ਿੰਮੇਵਾਰੀਆਂ ਨੇ। ਡਾਲਰ ਤੁਸੀਂ ਕੀ ਕਰਨੇ ਆ ਜਦੋਂ ਤੁਹਾਨੂੰ ਹਰ ਇੱਕ ਚੀਜ਼ ਘਰੇ ਬੈਠਿਆਂ ਨੂੰ ਮਿਲਦੀ ਆ? ਪਰ ਬਲਦੇਵ ਸਿੰਘ ਦੀ ਆਦਤ ਸੀ, ਉਹ ਟੋਕ ਟਕਾਈ ਕਰਨੋਂ ਨਹੀਂ ਹਟਦਾ ਸੀ। ਹਰਲੀਨ ਨੇ ਆਪਣੇ ਸਹੁਰੇ ਨੂੰ ਕਿਹਾ ਕਿ ਡੈਡੀ, ਜੇ ਤੁਸੀਂ ਰਹਿਣਾ ਤਾਂ ਚੁੱਪਚਾਪ ਰਹੋ ਮੇਰੇ ਨਾਲ, ਅਦਰਵਾਈਜ਼ ਤੁਸੀਂ ਇੰਡੀਆ ਜਾ ਸਕਦੇ ਹੋ, ਕਿਉਂਕਿ ਇਹ ਘਰ ਤੁਹਾਡੇ ਪੁੱਤ ਦਾ ਨਹੀਂ, ਮੇਰਾ ਵੀ ਆ, ਮੈਂ ਵੀ ਬਰਾਬਰ ਕਮਾਈ ਕੀਤੀ ਆ। ਨਾਲੇ ਉਹ ਮੇਰੀ ਮਰਜ਼ੀ ਆ ਵੀ ਮੈਂ ਤੁਹਾਨੂੰ ਰੱਖਾਂ ਜਾਂ ਨਾ ਰੱਖਾਂ। ਜਦੋਂ ਮੇਰਾ ਪਤੀ ਨਹੀਂ ਰਿਹਾ, ਫਿਰ ਤੁਸੀਂ ਮੇਰੇ ਕੀ ਲੱਗਦੇ ਹੋ? ਜੇ ਤੁਹਾਨੂੰ ਮੇਰੇ ਨਾਲ ਹਮਦਰਦੀ ਹੈ, ਤੁਸੀਂ ਮੈਨੂੰ ਆਪਣੀ ਨੂੰਹ ਸਮਝਦੇ ਹੋ, ਕਿੱਥੇ ਤਾਂ ਤੁਹਾਨੂੰ ਮੇਰੀ ਮਦਦ ਕਰਨੀ ਚਾਹੀਦੀ ਆ ਤੇ ਕਿੱਥੇ ਤੁਸੀਂ ਸਾਰਾ ਦਿਨ ਡਾਲਰਾਂ ਦੀ ਰੱਟ ਲਾਈ ਰੱਖਦੇ ਹੋ। ਤਾਂ ਬਲਦੇਵ ਸਿੰਘ ਕਹਿੰਦਾ ਕਿ ਜੋਰਾਵਰ ਸਿੰਘ ਇਕੱਲਾ ਤੇਰਾ ਪਤੀ ਨਹੀਂ, ਸਾਡਾ ਪੁੱਤ ਵੀ ਸੀ, ਸਾਡਾ ਵੀ ਉਹਦੀ ਕਮਾਈ ਤੇ ਹੱਕ ਹੈਗਾ, ਕੁਛ ਪੈਸੇ ਤਾਂ ਉਹਨੇ ਜੋੜੇ ਹੀ ਹੋਣਗੇ। ਇਹ ਸੁਣ ਕੇ ਹਰਲੀਨ ਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਕਹਿੰਦੀ ਵੀ ਡੈਡੀ, ਤੁਹਾਨੂੰ ਆਪਣੇ ਪੁੱਤ ਦੀ ਮੌਤ ਦਾ ਦੁੱਖ ਨਹੀਂ, ਤੁਹਾਨੂੰ ਸਿਰਫ ਪੈਸਿਆਂ ਨਾਲ ਪਿਆਰ ਆ। ਮੈਨੂੰ ਪਤਾ ਮੇਰੀ ਹੱਸਦੀ ਵਸਦੀ ਜ਼ਿੰਦਗੀ ਉੱਜੜ ਗਈ, ਅਗਲੀ ਜ਼ਿੰਦਗੀ ਨੂੰ ਮੈਂ ਕਿਵੇਂ ਲੰਘਾਉਣਾ, ਮੈਨੂੰ ਉਸ ਚੀਜ਼ ਦਾ ਵੀ ਫਿਕਰ ਆ ਤੇ ਮੈਂ ਕਮਾਈ ਕਰਕੇ ਹੈ ਨਾ ਇਹ ਘਰ ਲਿਆ ਤੇ ਇਹਦੀਆਂ ਕਿਸ਼ਤਾਂ ਪੂਰੀਆਂ ਕਰਨੀਆਂ। ਜੇ ਮੇਰੇ ਤੋਂ ਕਿਸ਼ਤਾਂ ਪੂਰੀਆਂ ਨਹੀਂ ਹੋਣਗੀਆਂ ਤਾਂ ਮੇਰਾ ਇਹ ਘਰ ਵੀ ਮੇਰੇ ਹੱਥੋਂ ਖੁੰਝ ਜੂਗਾ। ਵੀ ਕੀ ਤੁਹਾਨੂੰ ਆਪਣੇ ਪੁੱਤ ਨਾਲ ਪਿਆਰ ਨਹੀਂ, ਉਹਦੇ ਪੈਸੇ ਨਾਲ ਹੀ ਪਿਆਰ ਸੀ? ਕਰਤਾਰ ਕੌਰ ਆਪਣੇ ਪਤੀ ਨੂੰ ਬਥੇਰਾ ਸਮਝਾਉਂਦੀ ਆ ਕਿ ਤੇਰੀ ਇਹ ਜ਼ਬਾਨ ਆ ਨਾ ਜਿਹੜੀ ਕਿਸੇ ਨਾ ਕਿਸੇ ਦਿਨ ਤੈਨੂੰ ਘਰੋਂ ਕਢਾ ਦੂ, ਨਾਲ ਮੈਂ ਵੀ ਮਾਰੀ ਜਾਊਂ, ਤੂੰ ਚੁੱਪ ਕਰਕੇ ਬੈਠਾ ਰਿਹਾ ਕਰ। ਪਰ ਬਲਦੇਵ ਸਿੰਘ ਆਪਣੀ ਆਦਤ ਤੋਂ ਮਜਬੂਰ ਸੀ। ਪਾਰਕ ਦੇ ਵਿੱਚ ਬੈਠੇ ਬੈਠੇ ਬਲਦੇਵ ਸਿੰਘ ਦੇ ਉਹ ਗੱਲ ਯਾਦ ਆਉਂਦੀ ਆ ਜਦੋਂ ਉਹ ਸੰਦੀਪ ਨੂੰ ਫੋਨ ਕਰਨ ਦੀ ਇਹ ਗੱਲ ਕਰਦਾ। ਸੰਦੀਪ ਉਹਨਾਂ ਦੇ ਹੀ ਪਿੰਡ ਦਾ ਮੁੰਡਾ ਸੀ ਤੇ ਉਹ ਪਿੰਡ ਦੇ ਵਿੱਚ ਨਾਲੀਆਂ ਸਾਫ਼ ਕਰਨ ਦਾ ਕੰਮ ਕਰਦੇ ਸੀ। ਸੰਦੀਪ ਦੇ ਪਾਪਾ ਨੇ ਇੰਨੀ ਮਿਹਨਤ ਕੀਤੀ ਤੇ ਸੰਦੀਪ ਵੀ ਮਿਹਨਤੀ ਸੀ, ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ। ਉਹ ਪੁਆਇੰਟ ਬੇਸ ਤੇ ਕੈਨੇਡਾ ਆਇਆ ਸੀ PR ਹੋ ਕੇ। ਜਦੋਂ ਉਹ ਕੈਨੇਡਾ ਆਇਆ ਤਾਂ ਇੱਥੇ ਰਹਿੰਦੀ ਇਮੀਗ੍ਰੇਸ਼ਨ ਵਾਲੀ ਕੁੜੀ ਨੀਰੂ ਨਾਲ ਹੀ ਵਿਆਹ ਕਰਵਾ ਲਿਆ ਸੀ। ਦੋਨੋਂ ਪਤੀ ਪਤਨੀ ਵਧੀਆ ਜੌਬ ਕਰਦੇ ਸੀ। ਜੋਰਾਵਰ ਸਿੰਘ ਤਾਂ ਉੱਥੇ ਟਰੱਕ ਚਲਾਉਂਦਾ ਸੀ ਤੇ ਨੀਰੂ ਤੇ ਸੰਦੀਪ ਆ ਜਿਹੜੇ ਉਹ ਵਧੀਆ ਜੌਬ ਤੇ ਲੱਗੇ ਹੋਏ ਸੀ, ਜਿਹਦੇ ਕਰਕੇ ਜੋਰਾਵਰ ਤੇ ਸੰਦੀਪ ਦੀ ਵਧੀਆ ਬਣਦੀ ਸੀ। ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਇੱਕ ਪਿੰਡ ਦੇ ਦੋ ਮੁੰਡੇ ਹੋਣ ਤੇ ਕਹਿੰਦੇ ਆ ਕਿ ਆਪਣੇ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ ਹੁੰਦਾ, ਉਹ ਤਾਂ ਫਿਰ ਵੀ ਇਨਸਾਨ ਸੀ। ਉਹਨਾਂ ਦੋਨਾਂ ਦੀ ਦੋਸਤੀ ਭਰਾਵਾਂ ਵਰਗੀ ਹੁੰਦੀ ਆ। ਹਰ ਇੱਕ ਵੀਕਐਂਡ ਤੇ ਕਦੇ ਉਹ ਸੰਦੀਪ ਦੇ ਘਰ ਤੇ ਕਦੇ ਜੋਰਾਵਰ ਸਿੰਘ ਦੇ ਘਰ ਇਕੱਠੇ ਹੁੰਦੇ ਆ। ਤੇ ਜਦੋਂ ਵੀ ਸੰਦੀਪ ਤੇ ਨੀਰੂ ਜੋਰਾਵਰ ਸਿੰਘ ਦੇ ਘਰ ਆਉਂਦੇ ਸੀ ਤਾਂ ਬਲਦੇਵ ਨੂੰ ਆਦਤ ਸੀ, ਬਲਦੇਵ ਵਿੱਚ ਦੀ ਗੱਲਾਂ ਕੱਢਣੋਂ ਨਹੀਂ ਹਟਦਾ ਸੀ। ਬਲਦੇਵ ਅਕਸਰ ਆਪਣੇ ਪੁੱਤ ਜੋਰਾਵਰ ਸਿੰਘ ਨੂੰ ਕਹਿੰਦਾ ਰਹਿੰਦਾ ਸੀ ਕਿ ਜਿਹੜੇ ਲਾਗੀ ਤੱਥੇ ਹੁੰਦੇ ਆ ਨਾ, ਉਹਨਾਂ ਤੋਂ ਦੂਰੀ ਬਣਾ ਕੇ ਰੱਖੀਦੀ ਆ। ਆਪਾਂ ਜੱਟ ਆ, ਸਿੱਖ ਸਰਦਾਰ ਆ, ਇਹਨਾਂ ਤੋਂ ਦੂਰੀ ਰੱਖਿਆ ਕਰ। ਜੇ ਕੈਨੇਡਾ 'ਚ ਆ ਗਏ ਤਾਂ ਜਾਤਾਂ ਤਾਂ ਨਹੀਂ ਧੋਤੀਆਂ ਜਾਂਦੀਆਂ, ਜਾਤਾਂ ਤਾਂ ਉਹੀ ਰਹਿੰਦੀਆਂ ਨੇ।
ਜ਼ੋਰਾਵਰ ਸਿੰਘ ਨੂੰ ਆਪਣੇ ਪਿਓ ਦੀਆਂ ਇਹ ਗੱਲਾਂ ਬਹੁਤ ਬੁਰੀਆਂ ਲੱਗਦੀਆਂ ਸੀ ਤੇ ਉਹ ਆਪਣੇ ਪਿਓ ਦਾ ਉੱਥੇ ਹੀ ਹਯਾ ਲਾਹ ਦਿੰਦਾ ਸੀ। ਪਰ ਬਲਦੇਵ ਸਿੰਘ ਆਪਣੀ ਆਦਤ ਤੋਂ ਮਜਬੂਰ ਸੀ, ਉਹ ਕੁਝ ਨਾ ਕੁਝ ਕਹਿੰਦਾ ਰਹਿੰਦਾ ਸੀ। ਸੰਦੀਪ ਜ਼ੋਰਾਵਰ ਸਿੰਘ ਨੂੰ ਕਹਿ ਦਿੰਦਾ ਕਿ ਜ਼ੋਰਾਵਰ, ਤੂੰ ਫਿਕਰ ਨਾ ਕਰਿਆ ਕਰ ਵੀ ਮੈਂ ਗੁੱਸਾ ਕਰੂੰ, ਮੈਨੂੰ ਪਤਾ ਚਾਚਾ ਜੀ ਦਾ ਸੁਭਾਅ ਹੀ ਇੱਦਾਂ ਦਾ, ਇਹਨਾਂ ਨੇ ਨਾ ਅੱਜ ਬਦਲਣਾ ਨਾ ਕੱਲ੍ਹ ਬਦਲਣਾ। ਚਲੋ ਉਹ ਗੱਲ ਕਹਿ ਕੇ ਆਪਣਾ ਮਨ ਹਲਕਾ ਕਰ ਲੈਂਦੇ ਆ, ਜਦੋਂ ਮੈਨੂੰ ਪਤਾ ਵੀ ਤੂੰ ਨਹੀਂ ਸਾਡੇ ਨਾਲ ਫਰਕ ਰੱਖਦਾ। ਇੱਕ ਵਾਰੀ ਸੰਦੀਪ ਤੇ ਨੀਰੂ ਆ ਜਿਹੜੇ ਜ਼ੋਰਾਵਰ ਸਿੰਘ ਦੇ ਘਰ ਆਏ ਹੋਏ ਸੀ ਤੇ ਜਿਹੜੀ ਹਰਲੀਨ ਆ ਉਹ ਰੋਟੀ ਬਣਾ ਰਹੀ ਸੀ। ਜਿਹੜੀ ਨੀਰੂ ਆ ਉਹਨੂੰ ਕਹਿੰਦੀ ਆ ਵੀ ਚੱਲ ਮੈਂ ਤੇਰੀ ਮਦਦ ਕਰ ਦਿੰਦੀ ਆ। ਉਹ ਸਲਾਦ ਕੱਟਣ ਲੱਗ ਜਾਂਦੀ ਆ। ਜਦੋਂ ਉਹ ਰਸੋਈ 'ਚ ਜਾਂਦੀ ਆ ਤਾਂ ਬਲਦੇਵ ਸਿੰਘ ਮਗਰ ਚਲਿਆ ਜਾਂਦਾ ਤੇ ਆਪਣੀ ਨੂੰਹ ਨੂੰ ਕਹਿੰਦਾ, ਦੇਖ ਪੁੱਤ ਹਰਲੀਨ, ਜੇ ਤੈਨੂੰ ਕੰਮ ਦੀ ਮਦਦ ਦੀ ਲੋੜ ਹੁੰਦੀ ਆ ਤੂੰ ਆਪਣੀ ਸੱਸ ਨੂੰ ਕਹਿ ਦਿਆ ਕਰ, ਐਵੇਂ ਨਿੱਕੀਆਂ ਜਾਤਾਂ ਨੂੰ ਰਸੋਈ 'ਚ ਨਹੀਂ ਬਿਠਾਈਦਾ। ਅਸੀਂ ਤਾਂ ਇਹਨਾਂ ਨੂੰ ਚੌਂਕੇ ਨਹੀਂ ਚੜ੍ਹਨ ਦਿੰਦੇ ਸੀ ਤੇ ਤੁਸੀਂ ਤਾਂ ਇਹਨੂੰ ਰਸੋਈ 'ਚ ਵਾੜ ਲੈਂਦੇ ਹੋ। ਇਹ ਗੱਲ ਸੁਣ ਕੇ ਹਰਲੀਨ ਨੂੰ ਬਹੁਤ ਬੁਰਾ ਲੱਗਿਆ ਸੀ ਤੇ ਉਹਨੇ ਉਸੇ ਟਾਈਮ ਕਹਿਤਾ ਸੀ ਕਿ ਡੈਡੀ ਜੀ, ਇਹ ਸਾਡਾ ਘਰ ਆ, ਇੱਥੇ ਅਸੀਂ ਕਿਹਨੂੰ ਬਿਠਾਉਣਾ ਤੇ ਕਿਹਨੂੰ ਨਹੀਂ ਬਿਠਾਉਣਾ ਉਹਦਾ ਫੈਸਲਾ ਅਸੀਂ ਕਰਾਂਗੇ। ਤੁਸੀਂ ਚੁੱਪਚਾਪ ਜਾ ਕੇ ਸੋਫੇ ਤੇ ਬਹਿ ਜਾਓ ਤੇ ਨਹੀਂ ਤਾਂ ਮੇਰੇ ਤੋਂ ਕੁਛ ਹੋਰ ਬੋਲਿਆ ਜਾਊਗਾ। ਇਹ ਸੁਣ ਕੇ ਬਲਦੇਵ ਸਿੰਘ ਹਜਾ ਜਿਹਾ ਲਹਾ ਕੇ ਆ ਕੇ ਬੈਠ ਤਾਂ ਗਿਆ। ਉਹਦੀ ਪਤਨੀ ਨੇ ਵੀ ਉਹਨੂੰ ਕਿਹਾ ਵੀ ਤੇਰੀ ਜ਼ਬਾਨ ਇੰਨੀ ਗੰਦੀ ਕਿਉਂ ਆ, ਤੂੰ ਕਿਉਂ ਨਹੀਂ ਬੋਲਣੋਂ ਹਟਦਾ, ਤੂੰ ਕਿਉਂ ਨਹੀਂ ਜਵਾਕਾਂ ਨੂੰ ਖੁਸ਼ ਜਰ ਸਕਦਾ। ਫਿਰ ਕਰਤਾਰ ਕੌਰ ਰਸੋਈ 'ਚ ਆਉਂਦੀ ਆ ਤੇ ਨੀਰੂ ਨੂੰ ਕਹਿੰਦੀ ਆ ਕਿ ਪੁੱਤ ਗੁੱਸਾ ਨਾ ਕਰੀਂ, ਮੈਂ ਇਹਨੂੰ ਸਾਰਾ ਦਿਨ ਟੋਕਦੀ ਆ ਪਰ ਇਹਦੀ ਜ਼ਬਾਨ ਮੈਂ ਕੰਟਰੋਲ 'ਚ ਨਹੀਂ ਕਰ ਸਕਦੀ। ਨੀਰੂ ਕਹਿੰਦੀ ਕੋਈ ਗੱਲ ਨਹੀਂ ਆਂਟੀ, ਸਾਨੂੰ ਅੰਕਲ ਦਾ ਚੰਗੀ ਤਰ੍ਹਾਂ ਪਤਾ ਲੱਗ ਗਿਆ, ਚਾਚਾ ਜੀ ਦਾ ਇਹੋ ਹੀ ਸੁਭਾਅ ਗਾ, ਕੋਈ ਨਾ ਕਹਿ ਲੈਣ ਦਿਓ, ਜਦੋਂ ਅਸੀਂ ਹੈਗੇ ਛੋਟੀ ਜਾਤ ਦੇ ਆ। ਤਾਂ ਹਰਲੀਨ ਨੀਰੂ ਦਾ ਹੱਥ ਫੜ ਕੇ ਕਹਿੰਦੀ, ਨੀਰੂ ਇਹ ਗੱਲ ਨਾ ਕਰਿਆ ਕਰ, ਸਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਅਸੀਂ ਤਾਂ ਪੜ੍ਹੇ ਲਿਖੇ ਆ। ਚਲੋ ਇਸ ਤਰ੍ਹਾਂ ਉਹ ਰੋਟੀ ਪਾਣੀ ਬਣਾਉਂਦੇ ਆ, ਰੋਟੀ ਪਾਣੀ ਖਾਂਦੇ ਆ ਤੇ ਆਪਣੇ ਘਰ ਚਲੇ ਜਾਂਦੇ ਆ। ਉਸ ਤੋਂ ਬਾਅਦ ਜ਼ੋਰਾਵਰ ਸਿੰਘ ਆ ਜਿਹੜਾ ਉਹ ਆਪਣੇ ਪਿਤਾ ਨੂੰ ਬਿਠਾ ਕੇ ਬਹੁਤ ਉਹਦੀ ਕਲਾਸ ਲਾਉਂਦਾ, ਉਹਨੂੰ ਰੁੱਖਾ ਵੀ ਬੋਲਦਾ। ਪਰ ਬਲਦੇਵ ਸਿੰਘ ਸੀ ਜਿਹੜਾ ਉਸ ਟਾਈਮ ਤਾਂ ਚੁੱਪ ਕਰ ਜਾਂਦਾ ਸੀ, ਪਰ ਅਗਲੀ ਵਾਰ ਜਦੋਂ ਵੀ ਉਹ ਕਿਤੇ ਇਕੱਠੇ ਹੁੰਦੇ ਤਾਂ ਉਹ ਮੌਕਾ ਨਹੀਂ ਛੱਡਦਾ ਸੀ ਗੱਲ ਕਹਿਣ ਦਾ। ਇੱਕ ਵਾਰ ਸੰਦੀਪ ਤੇ ਨੀਰੂ ਬੇਸਣ ਦੀ ਬਰਫੀ ਹੈ ਜਿਹੜੀ ਉਹ ਲੈ ਕੇ ਆਏ ਸਾਰਿਆਂ ਲਈ ਬਣਾ ਕੇ, ਤਾਂ ਬਲਦੇਵ ਸਿੰਘ ਕਹਿੰਦਾ ਕਿ ਇੱਥੇ ਤਾਂ ਆ ਕੇ ਤਾਂ ਕੋਹੜ ਕਿਰਲੀਆਂ ਵੀ ਸ਼ਤੀਰਾਂ ਨੂੰ ਜੱਫੇ ਪਾਉਣ ਲੱਗ ਜਾਂਦੀਆਂ, ਇਹਨਾਂ ਨੂੰ ਕੀ ਕਹੇ ਬੇਸਣ ਦੀਆਂ ਬਰਫੀਆਂ, ਇਹਨਾਂ ਨੇ ਤਾਂ ਕਦੇ ਮੋਤੀਚੂਰ ਦੇ ਲੱਡੂ ਨਹੀਂ ਵੇਖੇ ਸੀ, ਹੁਣ ਇਹ ਬੇਸਣ ਦੀਆਂ ਬਰਫੀਆਂ ਬਣਾਉਣ ਵਾਲੇ ਆਗੇ। ਜਦੋਂ ਉਹ ਨੀਰੂ ਉਹਨੂੰ ਬੇਸਣ ਦੀ ਬਰਫੀ ਦਿੰਦੀ ਸੀ ਤਾਂ ਉਹਨੇ ਫੜੀ ਨਹੀਂ ਸੀ। ਨੀਰੂ ਨੇ ਚਲੋ ਗੁੱਸਾ ਨਹੀਂ ਕੀਤਾ, ਪਰ ਜ਼ੋਰਾਵਰ ਸਿੰਘ ਨੇ ਅੱਖਾਂ ਕੱਢ ਕੇ ਆਪਣੇ ਪਿਤਾ ਨੂੰ ਉੱਥੇ ਚੁੱਪ ਕਰਾਤਾ ਸੀ। ਹੁਣ ਬਲਦੇਵ ਸਿੰਘ ਉਹਨਾਂ ਸੋਚਾਂ ਵਿੱਚ ਬੈਠਾ ਸ਼ਰਮਿੰਦਾ ਸੀ ਵੀ ਹੁਣ ਮੈਂ ਕਿਹੜੇ ਮੂੰਹ ਨਾਲ ਸੰਦੀਪ ਨੂੰ ਫੋਨ ਕਰਾਂ, ਕਿਉਂਕਿ ਮੈਂ ਤਾਂ ਉਹਨਾਂ ਨਾਲ ਕਦੇ ਵੀ ਕੋਈ ਕਸਰ ਨਹੀਂ ਸੀ ਛੱਡੀ। ਉਹਨਾਂ ਨੂੰ ਜਾਤ ਪਾਤ ਪਿੱਛੇ ਭੰਡਣ ਤੋਂ ਜਦੋਂ ਵੀ ਉਹ ਘਰ ਆਉਂਦੇ ਸੀ ਤਾਂ ਮੈਂ ਉਹਨਾਂ ਨੂੰ ਜਲੀਲ ਕਰਦਾ ਸੀ।
ਫਿਰ ਉਹ ਆਪਣੀ ਪਤਨੀ ਨੂੰ ਕਹਿੰਦਾ ਵੀ ਹੁਣ ਕੀ ਕਰੀਏ? ਤਾਂ ਉਹਦੀ ਪਤਨੀ ਕਹਿੰਦੀ ਹੈ ਕਿ ਦੇਖੋ, ਹੁਣ ਇੱਥੇ ਤਾਂ ਆਪਾਂ ਰਾਤ ਕੱਟ ਨਹੀਂ ਸਕਦੇ, ਕੋਈ ਨਾ ਕੋਈ ਹੀਲਾ ਤਾਂ ਕਰਨਾ ਹੀ ਪਊਗਾ। ਚਲ ਜਦੋਂ ਉਹ ਉਹਨੂੰ ਕਹਿੰਦੀ ਹੈ ਕਿ ਜਦੋਂ ਮੈਂ ਤੈਨੂੰ ਕੱਲ੍ਹ ਦੀ ਕਹਿ ਰਹੀ ਸੀ ਕਿ ਤੂੰ ਨਾ ਬੋਲ, ਤਾਂ ਬਲਦੇਵ ਸਿੰਘ ਕੱਲ੍ਹ ਵਾਲੀ ਗੱਲ ਯਾਦ ਕਰਦਾ। ਕੱਲ੍ਹ ਸ਼ਾਮ ਨੂੰ ਜਦੋਂ ਉਹਨਾਂ ਦੀ ਨੂੰਹ ਹਰਲੀਨ ਕੰਮ ਤੋਂ ਆਈ ਸੀ, ਤਾਂ ਬਲਦੇਵ ਸਿੰਘ ਨੇ ਕਿਹਾ ਕਿ ਅੱਜ ਤੂੰ ਲੇਟ ਕਿਉਂ ਆਈ ਆਂ? ਹਰਲੀਨ ਨੇ ਕਿਹਾ ਕਿ ਪਾਪਾ ਜੀ, ਮੈਂ ਅੱਜ ਓਵਰ ਟਾਈਮ ਲਾ ਕੇ ਆਈ ਹਾਂ, ਕਿਉਂਕਿ ਖਰਚੇ ਆ ਜਿਹੜੇ ਦਿਨੋਂ ਦਿਨ ਵੱਧਦੇ ਜਾਂਦੇ ਹੈਗੇ ਤੇ ਕੰਮ ਆ ਮੈਨੂੰ ਵੱਧ ਹੀ ਕਰਨਾ ਪਊਗਾ। ਪਹਿਲਾਂ ਤਾਂ ਮੈਂ ਤੇ ਜੋਰਾਵਰ ਰਲ ਕੇ ਕਮਾਉਂਦੇ ਸੀ, ਹੁਣ ਉਹਦੇ ਵੰਡੇ ਦਾ ਕੰਮ ਵੀ ਮੈਨੂੰ ਕਰਨਾ ਪਊ। ਤਾਂ ਬਲਦੇਵ ਸਿੰਘ ਕਹਿੰਦਾ ਕਿ ਤੂੰ ਬਲਦੇਵ ਸਿੰਘ ਦੀ ਨੂੰਹ ਆ, ਵੇਲੇ ਕੁਵੇਲੇ ਘਰ ਨਹੀਂ ਆਵੇਂਗੀ। ਉਹ ਕਹਿੰਦੀ ਵੀ ਡੈਡੀ, ਇੱਥੇ ਕਿਸੇ ਨੂੰ ਵੇਲਾ ਕੁਵੇਲਾ ਨਹੀਂ ਹੁੰਦਾ, ਕੁੜੀਆਂ ਰਾਤ ਨੂੰ ਵੀ ਸਾਰੀ ਸਾਰੀ ਰਾਤ ਕੰਮ ਕਰਦੀਆਂ ਨੇ, ਜੇ ਇੱਥੇ ਰਹਿਣਾ, ਵਧੀਆ ਜ਼ਿੰਦਗੀ ਜਿਉਣੀ ਆ ਤਾਂ ਕੰਮ ਤਾਂ ਕਰਨਾ ਪਊ। ਤਾਂ ਬਲਦੇਵ ਸਿੰਘ ਕਹਿੰਦਾ, ਤੇਰੀ ਜ਼ਬਾਨ ਜ਼ਿਆਦਾ ਚੱਲਦੀ ਹੈ, ਤੂੰ ਮੈਨੂੰ ਦੱਸੇਂਗੀ ਵੀ ਕਦੋਂ ਤੂੰ ਘਰ ਆਵੇਂਗੀ? ਮੇਰੇ ਪੁੱਤ ਦਾ ਘਰ ਹੈ ਇਹ ਤੇ ਤੂੰ ਮੇਰੇ ਪੁੱਤ ਦੀ ਘਰ ਵਾਲੀ ਆ। ਤਾਂ ਫਿਰ ਹਰਲੀਨ ਕਹਿੰਦੀ, ਤੁਸੀਂ ਵੀ ਮੇਰੀ ਕੰਨ ਖੋਲ੍ਹ ਕੇ ਗੱਲ ਸੁਣ ਲਓ ਵੀ ਤੁਹਾਡਾ ਪੁੱਤ ਨਹੀਂ ਨਾ ਰਿਹਾ ਤੇ ਤੁਹਾਡਾ ਵੀ ਮੇਰੇ ਤੇ ਕੋਈ ਹੱਕ ਨਹੀਂ। ਤੁਸੀਂ ਮੈਨੂੰ ਮਦਦ ਕਰਨ ਦੀ ਬਜਾਏ ਤੁਸੀਂ ਮੈਨੂੰ ਰੋਕ ਰਹੇ ਹੋ। ਤੁਸੀਂ ਕਿੰਨਾ ਕੁ ਚਿਰ ਮੇਰੇ ਤੇ ਇਸ ਤਰ੍ਹਾਂ ਨੰਬਰਦਾਰੀ ਕਰੋਗੇ? ਮੈਂ ਨਹੀਂ ਸਹਿੰਦੀ। ਚਲੋ ਚੱਕੋ ਆਪਣਾ ਜੁੱਲੀ ਬਿਸਤਰਾ ਤੇ ਮੇਰੇ ਘਰੋਂ ਬਾਹਰ ਹੋ ਜਾਓ। ਜਦੋਂ ਉਹ ਗੁੱਸੇ ਦੇ ਵਿੱਚ ਇਦਾਂ ਕਹਿੰਦੀ ਹੈ ਤਾਂ ਕਰਤਾਰ ਕੌਰ ਉਹਨੂੰ ਕਹਿੰਦੀ ਹੈ ਕਿ ਨਾ ਪੁੱਤ, ਗੁੱਸਾ ਨਾ ਕਰ, ਵੀ ਤੇਰੇ ਡੈਡੀ ਦਾ ਸੁਭਾਅ ਹੀ ਇਹੋ ਜਿਹਾ। ਪਰ ਹਰਲੀਨ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਵੀ ਇਹਨਾਂ ਨੇ ਤਾਂ ਮੈਨੂੰ ਜਿਉਣ ਨਹੀਂ ਦੇਣਾ। ਚਲ ਉਹ ਗੁੱਸਾ ਕਰਦੀ ਹੈ ਤੇ ਕਹਿੰਦੀ ਹੈ, ਤੁਸੀਂ ਜਾਂਦੇ ਹੋ ਕਿ ਪੁਲਿਸ ਨੂੰ ਬੁਲਾਵਾਂ? ਪੁਲਿਸ ਦਾ ਨਾਮ ਸੁਣ ਕੇ ਬਲਦੇਵ ਸਿੰਘ ਵੀ ਘਬਰਾ ਜਾਂਦਾ। ਹਰਲੀਨ ਉਹਨਾਂ ਨੂੰ ਕੱਪੜੇ ਚੁੱਕਣ ਦਾ ਮੌਕਾ ਵੀ ਨਹੀਂ ਦਿੰਦੀ। ਉਹਨਾਂ ਨੂੰ ਕਹਿੰਦੀ, ਫਟਾਫਟ ਮੇਰੇ ਘਰੋਂ ਬਾਹਰ ਹੋ ਜਾਓ, ਨਹੀਂ ਮੈਂ ਹੁਣੇ ਪੁਲਿਸ ਨੂੰ ਫੋਨ ਲਾਉਣੀ ਆ, ਕਿਉਂਕਿ ਉਹਨੂੰ ਗੁੱਸਾ ਹੀ ਇੰਨਾ ਆ ਜਾਂਦਾ। ਤਾਂ ਕਰਤਾਰ ਕੌਰ ਆਪਣੇ ਘਰ ਵਾਲੇ ਬਲਦੇਵ ਸਿੰਘ ਦੀ ਬਾਂਹ ਫੜ ਕੇ ਉਹਨੂੰ ਘਰੋਂ ਬਾਹਰ ਲਿਆਉਂਦੀ ਆ ਤੇ ਘਰ ਤੋਂ ਥੋੜ੍ਹੀ ਦੂਰ ਬਣੇ ਪਾਰਕ ਦੇ ਵਿੱਚ, ਜਿੱਥੇ ਉਹ ਹੁਣ ਬੈਠੇ ਸੀ, ਇੱਥੇ ਬੈਠੇ ਹੁੰਦੇ ਹੈਗੇ। ਚਲੋ ਸਵੇਰ ਦੇ ਉਹ ਆਏ ਹੁੰਦੇ ਆ, ਸ਼ਾਮ ਹੋ ਜਾਂਦੀ ਆ ਤੇ ਹੁਣ ਉਹ ਸੋਚਦੇ ਆ ਵੀ ਇਸ ਤੋਂ ਬਾਅਦ ਰਾਤ ਹੋਣੀ ਆ, ਵੀ ਹੁਣ ਕੋਈ ਨਾ ਕੋਈ ਹੀਲਾ ਤਾਂ ਕਰਨਾ ਪਊ। ਤਾਂ ਬਲਦੇਵ ਸਿੰਘ ਆ ਜਿਹੜਾ, ਉਹ ਸੰਦੀਪ ਨੂੰ ਫੋਨ ਲਾਉਂਦਾ। ਸੰਦੀਪ ਦੇ ਫੋਨ ਦੀ ਘੰਟੀ ਵੱਜਦੀ ਆ, ਪਰ ਅੱਗੋਂ ਸੰਦੀਪ ਫੋਨ ਨਹੀਂ ਚੁੱਕਦਾ। ਫੋਨ ਕੱਟ ਕੇ ਬਲਦੇਵ ਸਿੰਘ ਉੱਥੇ ਬੈਂਚ ਤੇ ਹੀ ਰੱਖ ਲੈਂਦਾ ਤੇ ਉਹ ਸੋਚਦਾ ਵੀ ਹੁਣ ਸੰਦੀਪ ਮੇਰਾ ਫੋਨ ਕਿਉਂ ਚੱਕੂਗਾ? ਸੰਦੀਪ ਨੂੰ ਮੈਂ ਕਿੱਥੇ ਕਿੱਥੇ ਨਹੀਂ ਜਲੀਲ ਕੀਤਾ, ਕਿੱਥੇ ਕਿੱਥੇ ਮੈਂ ਉਹਦੀ ਬੇਇੱਜ਼ਤੀ ਨਹੀਂ ਕੀਤੀ। ਫਿਰ ਕਰਤਾਰ ਕੌਰ ਕਹਿੰਦੀ ਆ ਵੀ ਹੋ ਸਕਦਾ ਹਰਲੀਨ ਨੇ ਸੰਦੀਪ ਤੇ ਨੀਰੂ ਨੂੰ ਫੋਨ ਕਰਕੇ ਦੱਸ ਹੀ ਦਿੱਤਾ ਹੋਵੇ, ਤੇਰੀ ਜਿਹੜੀ ਮਾੜੀ ਜ਼ਬਾਨ ਆ, ਕੱਲ੍ਹ ਸ਼ਾਮ ਦਾ ਤੂੰ ਬਹੂ ਨਾਲ ਲੜਨ ਲੱਗਿਆ ਸੀਗਾ, ਉਹਨੇ ਰਾਤ ਕਟਾਤੀ ਇੰਨਾ ਬਹੁਤ ਆ, ਅੱਜ ਸਵੇਰੇ ਜਦੋਂ ਤੂੰ ਫਿਰ ਲੱਗ ਗਿਆ, ਉਹਨੇ ਫਿਰ ਆਪਾਂ ਨੂੰ ਅੱਕ ਕੇ ਘਰੋਂ ਬਾਹਰ ਕੱਢਿਆ। ਮੈਂ ਤਾਂ ਨਹੀਂ ਕਹਿੰਦੀ ਕਿ ਉਹਦਾ ਕਸੂਰ ਆ, ਸਾਰਾ ਤੇਰੀ ਜ਼ਬਾਨ ਦਾ ਕਸੂਰ ਆ। ਉਹਨੂੰ ਕਹਿੰਦਾ, ਚੱਲ ਫਿਰ ਹੁਣ ਚੰਗਾ ਚੁੱਪ ਕਰ ਜਾ, ਤੂੰ ਮੇਰੇ ਤੇ ਹੀ ਲੱਗੀ ਰਹਿਣੀ ਆ, ਪਹਿਲਾਂ ਵੀ ਤੂੰ ਮੇਰੇ ਤੇ ਲੱਗਦੀ ਰਹਿੰਦੀ ਸੀ। ਉਹ ਕਹਿੰਦੀ ਵੀ ਮੈਨੂੰ ਡਰ ਸੀ ਵੀ ਜਿਹੜੀ ਤੇਰੀ ਜ਼ਬਾਨ ਆ ਉਹ ਇੱਕ ਦਿਨ ਜ਼ਰੂਰ ਆਪਾਂ ਨੂੰ ਘਰੋਂ ਕਢਾਊ ਤੇ ਅੱਜ ਉਹੀ ਕੰਮ ਹੋ ਗਿਆ। ਚੱਲ ਬਲਦੇਵ ਸਿੰਘ ਆ ਜਿਹੜਾ ਉਹ ਆਪਣੀ ਗਲਤੀ ਤੇ ਪਛਤਾਉਂਦਾ ਤੇ ਰੋਣ ਲੱਗ ਜਾਂਦਾ। ਉਹਨੂੰ ਵੇਖ ਕੇ ਕਰਤਾਰ ਕੌਰ ਵੀ ਰੋਣ ਲੱਗ ਜਾਂਦੀ ਆ। ਉਹ ਕਹਿੰਦਾ ਵੀ ਹੁਣ ਤਾਂ ਕਰਤਾਰ ਕੌਰ ਸੰਦੀਪ ਨੇ ਵੀ ਆਪਣਾ ਫੋਨ ਨਹੀਂ ਚੱਕਿਆ, ਵੀ ਉਹ ਵੀ ਆਪਣਾ ਫੋਨ ਕਿਉਂ ਚੱਕੂ। ਚੱਲ ਐਸੇ ਤਰ੍ਹਾਂ ਗੱਲਾਂ ਕਰਦੇ ਆ ਉਹ ਜਦੋਂ, ਤੇ ਇੰਨੇ ਨੂੰ ਫੋਨ ਦੀ ਘੰਟੀ ਵੱਜਦੀ ਆ ਤਾਂ ਬਲਦੇਵ ਸਿੰਘ ਦੇਖਦਾ ਵੀ ਸੰਦੀਪ ਦਾ ਫੋਨ ਹੁੰਦਾ। ਜਦੋਂ ਉਹ ਫੋਨ ਚੱਕਦਾ ਤਾਂ ਅੱਗੋਂ ਸੰਦੀਪ ਸਿੰਘ ਕਹਿੰਦਾ, ਸਤਿ ਸ਼੍ਰੀ ਅਕਾਲ ਚਾਚਾ ਜੀ। ਬਲਦੇਵ ਸਿੰਘ ਦੇ ਮੂੰਹੋਂ ਸਤਿ ਸ਼੍ਰੀ ਅਕਾਲ ਮਸਾਂ ਨਿਕਲਦਾ ਤੇ ਉਹਨੂੰ ਕਹਿੰਦਾ ਵੀ ਹਾਂਜੀ ਚਾਚਾ ਜੀ, ਤੁਸੀਂ ਫੋਨ ਕੀਤਾ ਸੀ। ਤਾਂ ਬਲਦੇਵ ਸਿੰਘ ਬਿਨਾਂ ਸਮਾਂ ਗਵਾਏ ਸਾਰੀ ਗੱਲ ਦੱਸ ਦਿੰਦਾ ਤੇ ਕਹਿੰਦਾ ਕਿ ਅਸੀਂ ਸਵੇਰ ਦੇ ਪਾਰਕ ਦੇ ਵਿੱਚ ਬੈਠੇ ਆਂ ਤੇ ਤੂੰ ਸਾਨੂੰ ਲੈ ਜਾ ਪੁੱਤ ਘਰ। ਸੰਦੀਪ ਸਿੰਘ ਕਹਿੰਦਾ, ਉਹ ਚਾਚਾ ਜੀ, ਤੁਸੀਂ ਮੇਰੇ ਹੁੰਦੇ ਸਵੇਰ ਦੇ ਪਾਰਕ ਦੇ ਵਿੱਚ ਕਿਉਂ ਬੈਠੇ ਰਹੇ? ਤੈਨੂੰ ਪਤਾ ਨਾ ਅੱਜ ਛੁੱਟੀ ਸੀ ਤੇ ਮੈਂ ਘਰ ਹੁੰਨਾ, ਤੇ ਨਾਲੇ ਨੀਰੂ ਤਾਂ ਰੋਜ਼ ਹੀ ਘਰ ਹੁੰਦੀ, ਉਹ ਤਾਂ ਕੰਮ ਤੇ ਜਾਂਦੀ ਨਹੀਂ। ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਫੋਨ ਕੀਤਾ? ਚਲੋ ਮੈਂ ਹੁਣੇ ਆਇਆ। ਐਂ ਕਹਿ ਕੇ ਉਹ ਫੋਨ ਕੱਟ ਦਿੰਦਾ ਤੇ ਆਪਣੇ ਘਰ ਵਾਲੀ ਨੀਰੂ ਨੂੰ ਕਹਿੰਦਾ ਕਿ ਚਾਚਾ ਚਾਚੀ ਜੀ ਨੂੰ ਹਰਲੀਨ ਨੇ ਘਰੋਂ ਕੱਢਤਾ, ਵੀ ਚੱਲ ਗੱਲ ਤਾਂ ਬਾਅਦ ਚ ਪਤਾ ਲੱਗੂਗੀ, ਤੂੰ ਐਂ ਕਰ, ਉਹ ਨਾ ਸਵੇਰ ਦੇ ਭੁੱਖੇ ਤਿਹਾਏ ਪਾਰਕ 'ਚ ਹੀ ਬੈਠੇ ਆ, ਮੈਂ ਉਹਨਾਂ ਨੂੰ ਲੈ ਕੇ ਆਉਣਾ ਤੇ ਤੂੰ ਆਉਂਦਿਆਂ ਨੂੰ ਖਾਣਾ ਤਿਆਰ ਕਰ ਲਈਂ। ਚਲੋ ਨੀਰੂ ਰਸੋਈ 'ਚ ਚਲੀ ਜਾਂਦੀ ਆ ਤੇ ਸੰਦੀਪ ਕਾਰ ਲੈ ਕੇ ਬਲਦੇਵ ਸਿੰਘ ਤੇ ਕਰਤਾਰ ਕੌਰ ਕੋਲ ਪਹੁੰਚ ਜਾਂਦਾ। ਉਹਨਾਂ ਨੂੰ ਗੱਡੀ 'ਚ ਬਿਠਾਉਂਦਾ ਤੇ ਘਰ ਲੈ ਜਾਂਦਾ। ਘਰ ਜਾ ਕੇ ਬਲਦੇਵ ਸਿੰਘ ਆ ਜਿਹੜਾ ਉਹ ਸੰਦੀਪ ਤੋਂ ਮਾਫੀ ਮੰਗਦਾ ਤੇ ਉਹਨੂੰ ਕਹਿੰਦਾ, ਪੁੱਤ ਤੇਰਾ ਬਹੁਤ ਬਹੁਤ ਧੰਨਵਾਦ ਵੀ ਮੈਂ ਤੈਨੂੰ ਕਿਸੇ ਵੀ ਥਾਂ ਜਲੀਲ ਕਰਨ ਵਾਲੀ ਕਸਰ ਨਹੀਂ ਸੀ ਛੱਡੀ। ਮੇਰੇ ਦਿਲ ਦਿਮਾਗ ਦੇ ਵਿੱਚ ਆਪਣੀ ਜੱਟ ਸੋਚ ਭਾਰੂ ਸੀ ਤੇ ਮੈਂ ਕਹਿੰਦਾ ਸੀ ਕਿ ਅਸੀਂ ਜੱਟ ਹੁੰਨੇ ਆ ਤੇ ਤੁਹਾਨੂੰ ਮੈਂ ਨੀਵੀਂ ਜਾਤ ਦਾ ਸਮਝਦਾ ਸੀ, ਪਰ ਅੱਜ ਮੈਨੂੰ ਅਹਿਸਾਸ ਹੋ ਗਿਆ ਵੀ ਨੀਵਾਂ ਕੌਣ ਹੈ। ਨੀਵਾਂ ਤੂੰ ਨਹੀਂ ਪੁੱਤ, ਨੀਵਾਂ ਮੈਂ ਆ। ਸੰਦੀਪ ਸਿੰਘ ਬਲਦੇਵ ਸਿੰਘ ਦੇ ਜੋੜੇ ਹੋਏ ਹੱਥਾਂ ਨੂੰ ਹਟਾਉਂਦਾ ਤੇ ਉਹਨੂੰ ਕਹਿੰਦਾ, ਨਹੀਂ ਚਾਚਾ ਜੀ, ਤੁਸੀਂ ਮੇਰੇ ਸਤਿਕਾਰਯੋਗ ਚਾਚਾ ਜੀ ਹੋ। ਜੋਰਾਵਰ ਸਿੰਘ ਨੂੰ ਮੈਂ ਕਦੇ ਦੋਸਤ ਨਹੀਂ ਭਰਾ ਹੀ ਮੰਨਦਾ ਸੀ ਤੇ ਜੋਰਾਵਰ ਸਿੰਘ ਦੇ ਪਾਪਾ ਜੀ ਮੇਰੇ ਵੀ ਪਿਤਾ ਦੇ ਸਮਾਨ ਆ। ਚਲੋ ਕੋਈ ਗੱਲ ਨਹੀਂ, ਜਿਹੜੀਆਂ ਹਨਾ ਸਾਡੀ ਸੰਸਕ੍ਰਿਤੀ ਦੇ ਵਿੱਚ, ਸਮਾਜ ਦੇ ਵਿੱਚ ਜੋ ਚੀਜ਼ਾਂ ਸ਼ੁਰੂ ਤੋਂ ਬਣੀਆਂ ਆਈਆਂ, ਜਾਤ ਪਾਤ ਦੇ ਵਿਤਕਰੇ, ਉਹਨਾਂ ਵਿਤਕਰਿਆਂ ਦੇ ਚੱਲਦਿਆਂ ਹੀ ਤੁਸੀਂ ਵੱਡੇ ਹੋਏ ਹੋ ਤੇ ਤੁਹਾਡੀ ਸੋਚ ਆ ਜਿਹੜੀ ਉੱਥੇ ਟਿਕ ਗਈ ਆ, ਪਰ ਮੈਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ। ਇੰਨੇ ਨੂੰ ਨੀਰੂ ਆ ਜਿਹੜੀ ਖਾਣਾ ਬਣਾ ਕੇ ਲਿਆਉਂਦੀ ਆ। ਫਿਰ ਬਲਦੇਵ ਸਿੰਘ ਤੇ ਕਰਤਾਰ ਕੌਰ ਰੱਜ ਕੇ ਰੋਟੀ ਖਾਂਦੇ ਆ ਤੇ ਉਹਨਾਂ ਨੂੰ ਬਹੁਤ ਅਸੀਸਾਂ ਦਿੰਦੇ ਆ। ਫਿਰ ਉਹ ਕਹਿੰਦਾ ਕਿ ਪੁੱਤ ਅਸੀਂ ਤੇਰੇ ਤੇ ਕਿੰਨਾ ਕੁ ਚਿਰ ਬੋਝ ਰਹਾਂਗੇ, ਵੈਸੇ ਵੀ ਸਾਡਾ ਹੁਣ ਇੱਥੇ ਜੀਅ ਨਹੀਂ ਲੱਗਦਾ ਤੇ ਅਸੀਂ ਸਤਨਾਮ ਕੋਲ ਜਾਣਾ, ਤੂੰ ਐਂ ਕਰ, ਤੂੰ ਸਾਡੀਆਂ ਟਿਕਟਾਂ ਕਰਵਾ ਦੇ। ਚਲੋ ਸੰਦੀਪ ਆ ਜਿਹੜਾ ਕਹਿੰਦਾ ਕੋਈ ਗੱਲ ਨਹੀਂ, ਇੱਕ ਹਫ਼ਤਾ ਤੁਸੀਂ ਰਹੋ, ਅਗਲੇ ਹਫ਼ਤੇ ਮੈਂ ਟਿਕਟਾਂ ਕਰਵਾ ਦੂੰ। ਸੰਦੀਪ ਅਗਲੇ ਦਿਨ ਸਵੇਰੇ ਜਾ ਕੇ ਹਰਲੀਨ ਤੋਂ ਬਲਦੇਵ ਸਿੰਘ ਤੇ ਕਰਤਾਰ ਕੌਰ ਦੇ ਲੀੜਾ ਕੱਪੜਾ ਲੈ ਆਉਂਦਾ ਤੇ ਉਹਨੂੰ ਦੱਸਿਆ ਹੁੰਦਾ ਕਿ ਮੇਰੇ ਘਰ ਨੇਗੇ ਤੇ ਮੈਂ ਉਹਨਾਂ ਨੂੰ ਅਗਲੇ ਹਫ਼ਤੇ ਪੰਜਾਬ ਭੇਜ ਰਿਹਾ। ਹਰਲੀਨ ਆ ਜਿਹੜੀ ਉਹ ਸੰਦੀਪ ਨੂੰ ਕਹਿੰਦੀ ਆ ਕਿ ਮੈਂ ਮਜਬੂਰ ਹੋ ਗਈ ਸੀ, ਪਾਪਾ ਜੀ ਦੀ ਜ਼ਬਾਨ ਆ ਜਿਹੜੀ ਉਹ ਬਿਲਕੁਲ ਕੰਟਰੋਲ 'ਚ ਨਹੀਂ ਰਹਿੰਦੀ ਸੀ ਤੇ ਹੁਣ ਤਾਂ ਉਹ ਮੇਰੇ ਤੇ ਸ਼ੱਕ ਵੀ ਕਰਨ ਲੱਗੇ ਸੀ, ਇਸੇ ਕਰਕੇ ਮੈਨੂੰ ਉਹਨਾਂ ਨੂੰ ਘਰੋਂ ਕੱਢਣਾ ਪਿਆ।
ਵੈਸੇ ਮੈਨੂੰ ਦੁੱਖ ਆ ਕਿ ਮੈਂ ਆਪਣੇ ਪਤੀ ਦੇ ਮਾਂ-ਪਿਓ ਨੂੰ ਇਸ ਤਰ੍ਹਾਂ ਘਰੋਂ ਕੱਢਿਆ, ਪਰ ਉਹਨਾਂ ਨੇ ਮੇਰੇ ਨਾਲ ਵੀ ਕੁਝ ਜ਼ਿਆਦਾ ਹੀ ਜ਼ਿਆਦਤੀ ਕੀਤੀ ਆ। ਉਹਨਾਂ ਨੂੰ ਆਪਣੇ ਪੁੱਤ ਨਾਲੋਂ ਉਹਦੀ ਪ੍ਰਾਪਰਟੀ ਜ਼ਿਆਦਾ ਚੰਗੀ ਸੀ। ਤਾਂ ਸੰਦੀਪ ਉਹਨੂੰ ਦਿਲਾਸਾ ਦਿੰਦਾ, ਕਹਿੰਦਾ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜੂ। ਕੱਪੜੇ ਲੈ ਕੇ ਉਹ ਆ ਜਾਂਦਾ। ਚਲੋ, ਬਲਦੇਵ ਸਿੰਘ ਤੇ ਕਰਤਾਰ ਕੌਰ ਇੱਕ ਹਫ਼ਤਾ ਸੰਦੀਪ ਦੇ ਨਾਲ ਰਹਿੰਦੇ ਆ। ਸੰਦੀਪ ਉਹਨਾਂ ਦੀ ਵਧੀਆ ਸੇਵਾ ਕਰਦਾ। ਇੱਕ ਹਫ਼ਤੇ ਬਾਅਦ ਸੰਦੀਪ ਆ ਉਹਨਾਂ ਨੂੰ ਟਿਕਟ ਲੈ ਦਿੰਦਾ ਤੇ ਜਦੋਂ ਉਹ ਜਾਣ ਲੱਗਦੇ ਆ, ਸੰਦੀਪ ਉਹਨਾਂ ਨੂੰ ਖਾਲੀ ਨਹੀਂ ਭੇਜਦਾ, ਸਗੋਂ ਇੰਡੀਆ ਵਾਲੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੁੰਦੇ ਆ, ਉਹਨਾਂ ਵਾਸਤੇ ਵੀ ਕੁਛ ਨਾ ਕੁਛ ਲੈ ਕੇ ਭੇਜਦਾ। ਜਦੋਂ ਬਲਦੇਵ ਸਿੰਘ ਕਹਿੰਦਾ ਕਿ ਪੁੱਤ, ਅਸੀਂ ਤੇਰਾ ਇੰਨਾ ਕਰਜ਼ਾ ਕਿੱਥੋਂ ਮੋੜਾਂਗੇ, ਤਾਂ ਫਿਰ ਸੰਦੀਪ ਕਹਿੰਦਾ ਵੀ ਚਾਚਾ ਜੀ, ਪੁੱਤ ਵੀ ਕਹਿੰਦੇ ਹੋ ਤੇ ਕਰਜ਼ੇ ਦੀ ਵੀ ਗੱਲ ਕਰਦੇ ਹੋ। ਪੁੱਤ ਕਦੇ ਵੀ ਪਿਓ ਸਿਰ ਕਰਜ਼ਾ ਨਹੀਂ ਚੜ੍ਹਾ ਸਕਦਾ ਹੁੰਦਾ। ਕੋਈ ਗੱਲ ਨਹੀਂ, ਤੁਹਾਨੂੰ ਇਸ ਗੱਲ ਦਾ ਅਹਿਸਾਸ ਤਾਂ ਹੋਇਆ ਨਾ, ਜੇ ਅੱਜ ਜੋਰਾਵਰ ਸਿੰਘ ਜਿਉਂਦਾ ਹੁੰਦਾ ਤਾਂ ਤੁਹਾਨੂੰ ਕੀ ਲੋੜ ਸੀ ਮੇਰੇ ਕੋਲ ਆਉਣ ਦੀ। ਕੋਈ ਨਾ, ਰੱਬ ਦਾ ਦਿੱਤਾ ਸਾਡੇ ਕੋਲ ਸਭ ਕੁਝ ਆ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ। ਤੇ ਅਗਲੇ ਹਫ਼ਤੇ ਸੰਦੀਪ ਬਲਦੇਵ ਸਿੰਘ ਤੇ ਕਰਤਾਰ ਕੌਰ ਨੂੰ ਪੰਜਾਬ ਦੀ ਫਲਾਈਟ ਵਿੱਚ ਬਿਠਾ ਕੇ ਜਦੋਂ ਵਾਪਸ ਮੁੜ ਰਿਹਾ ਸੀ, ਤਾਂ ਉਹ ਇਹ ਸੋਚ ਰਿਹਾ ਸੀ ਕਿ ਇਨਸਾਨ ਸੋਚਦਾ ਕੀ ਆ ਤੇ ਹੋ ਕੀ ਜਾਂਦਾ। ਤੇ ਉਹ ਸੋਚਦਾ ਕਿ ਪਹਿਲਾਂ ਵਾਲੀ ਸੰਸਕ੍ਰਿਤੀ ਦੇ ਵਿੱਚ ਪਲੇ ਜਿਹੜੇ ਆਪਣੇ ਬਜ਼ੁਰਗ ਨੇ, ਉਹ ਹਜੇ ਵੀ ਜਾਤਾਂ ਪਾਤਾਂ ਦੇ ਅੰਧ ਵਿਸ਼ਵਾਸਾਂ ਦੇ ਵਿੱਚ ਫਸੇ ਹੋਏ ਨੇ, ਵੀ ਇਹ ਜਾਤਾਂ ਪਾਤਾਂ ਰੱਬ ਨੇ ਤਾਂ ਨਹੀਂ ਬਣਾਈਆਂ। ਗੁਰੂ ਨਾਨਕ ਦੇਵ ਜੀ ਨੇ ਤਾਂ ਕਿਹਾ ਹੀ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਾਤ ਪਾਤ ਤੋਂ ਉੱਪਰ ਉੱਠਣ ਦੀ ਗੱਲ ਕੀਤੀ ਸੀ ਵੀ ਮਨੁੱਖ ਨੇ ਆਪਣੇ ਸਵਾਰਥ ਲਈ ਜਾਤਾਂ ਪਾਤਾਂ ਬਣਾਈਆਂ ਤੇ ਇੱਕ ਦੂਜੇ ਦੇ ਵੈਰੀ ਬਣ ਗਏ। ਇਹ ਸੋਚਦਾ ਸੋਚਦਾ ਸੰਦੀਪ ਇਸ ਗੱਲ ਦਾ ਉਹਦੇ ਮਨ ਨੂੰ ਸਕੂਨ ਹੁੰਦਾ ਕਿ ਜਿਹੜਾ ਬਲਦੇਵ ਸਿੰਘ ਕਦੇ ਉਹਨੂੰ ਨੀਵੀਂ ਜਾਤ ਦਾ ਸਮਝਦਾ ਸੀ, ਅੱਜ ਉਹਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਬੰਦੇ ਜਾਤਾਂ ਨਾਲ ਨਹੀਂ, ਆਪਣੇ ਬਿਹੇਵ ਕਰਕੇ ਨੀਵੇਂ ਹੁੰਦੇ ਹੈਗੇ। ਉਧਰੋਂ ਬਲਦੇਵ ਸਿੰਘ ਤੇ ਕਰਤਾਰ ਕੌਰ ਪੰਜਾਬ ਆਪਣੇ ਪੁੱਤ ਸਤਨਾਮ ਸਿੰਘ ਕੋਲ ਭਰੇ ਮਨ ਨਾਲ ਪਹੁੰਚਦੇ ਆ। ਉਹਨਾਂ ਨੇ ਕਦੇ ਵੀ ਨਹੀਂ ਸੋਚਿਆ ਸੀ ਕਿ ਉਹਨਾਂ ਦਾ ਇਸ ਤਰ੍ਹਾਂ ਹੱਸਦਾ ਵਸਦਾ ਪਰਿਵਾਰ ਆ ਜਿਹੜਾ ਉੱਜੜ ਜਾਊ ਤੇ ਉਹਨਾਂ ਦਾ ਜੋਰਾਵਰ ਆ ਜਿਹੜਾ ਇਸ ਦੁਨੀਆ ਤੋਂ ਰੁਖਸਤ ਹੋ ਜਾਊ। ਹਾਂਜੀ ਦੋਸਤੋ, ਇਹ ਸੀ ਆਪਣੀ ਦੁੱਖ ਭਰੀ ਕਹਾਣੀ। ਕਿਸੇ ਵੀ ਬਜ਼ੁਰਗ ਦਾ ਜਦੋਂ ਗੱਭਰੂ ਪੁੱਤ ਇਸ ਤਰ੍ਹਾਂ ਦੁਨੀਆ ਤੋਂ ਚਲਾ ਜਾਂਦਾ ਤਾਂ ਦੁੱਖ ਤਾਂ ਹੁੰਦਾ, ਪਰ ਬਲਦੇਵ ਸਿੰਘ ਦੀ ਸੋਚ ਆ ਜਿਹੜੀ ਉਹ ਨਹੀਂ ਬਦਲੀ। ਕਹਿੰਦੇ ਹੁੰਦੇ ਆ ਕਿ ਦੁੱਖ ਆਵੇ ਨਾ ਜ਼ਿੰਦਗੀ ਦੇ ਵਿੱਚ, ਜੇ ਕੋਈ ਬਹੁਤ ਵੱਡਾ ਦੁੱਖ ਆਵੇ ਤਾਂ ਮਨੁੱਖ ਦਾ ਵਿਵਹਾਰ ਆ ਜਿਹੜਾ ਬਦਲ ਜਾਂਦਾ, ਸੋਚ ਵੀ ਬਦਲ ਜਾਂਦੀ ਆ। ਪਰ ਕਈ ਲੋਕਾਂ ਦੀ ਜਿੱਦ ਤੇ ਈਗੋ ਇੰਨੀ ਹਾਵੀ ਹੁੰਦੀ ਆ ਉਹਨਾਂ ਤੇ ਕਿ ਉਹ ਆਪਣੀ ਸੋਚ ਨਹੀਂ ਬਦਲ ਸਕਦੇ। ਜੇ ਬਲਦੇਵ ਸਿੰਘ ਦੀ ਜ਼ਬਾਨ ਜਾਂ ਸੋਚ ਚੰਗੀ ਹੁੰਦੀ ਤਾਂ ਉਹ ਆਪਣੀ ਨੂੰਹ ਹਰਲੀਨ ਨਾਲ ਰਹਿੰਦੇ, ਉਹਦੀ ਵੀ ਮਦਦ ਕਰਦੇ। ਹਰਲੀਨ ਨੇ ਬਹੁਤ ਕੁਝ ਸਹਿਣ ਕੀਤਾ, ਪਰ ਜਦੋਂ ਉਹਨੂੰ ਇਹ ਲੱਗਿਆ ਕਿ ਪਾਣੀ ਸਿਰ ਤੋਂ ਉੱਪਰ ਲੰਘ ਰਿਹਾ ਤਾਂ ਉਹਨੂੰ ਮਜਬੂਰਨ ਆਪਣੇ ਸੱਸ ਸਹੁਰੇ ਨੂੰ ਘਰੋਂ ਬਾਹਰ ਕਰਨਾ ਪਿਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਸੁਰਿੰਦਰ ਗੀਤ ਜੀ ਨੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।